PTC News ਦੇਖ ਰਹੇ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਡੇਰਾ ਮੁਖੀ RamRahim ਨੂੰ ਇੱਕ ਵਾਰ ਫਿਰ ਤੋਂ Parole ਮਿਲ ਗਈ ਹੈ ਤੇ ਦੋ ਹਜ਼ਾਰ ਸਤਾਰਾਂ ਜਦੋਂ ਤੋਂ ਉਹਨਾਂ ਨੂੰ ਜੇਲ੍ਹ ਹੋਈ ਹੈ, ਸਤਾਰਾਂ ਤੋਂ ਬਾਅਦ ਦੋ ਹਜ਼ਾਰ ਪੱਚੀ ਤੱਕ ਜੇਕਰ ਆਪਾਂ ਦੇਖੀਏ ਤਾਂ ਹੁਣ ਤੱਕ ਉਹਨਾਂ ਨੂੰ ਬਾਰਾਂ ਵਾਰ Parole ਔਰ ਫਰਲੋ ਕੁੱਲ ਮਿਲਾ ਕੇ ਮਿਲ ਚੁੱਕੀ ਹੈ, ਜਿਹਦੇ ਵਿੱਚ ਨੌ ਵਾਰ Parole ਮਿਲ ਚੁੱਕੀ ਹੈ ਔਰ ਤਿੰਨ ਵਾਰ ਉਹਨਾਂ ਨੂੰ ਫਰਲੋ ਮਿਲ ਚੁੱਕੀ ਹੈ। ਤੇ ਇਸ ਤਰੀਕੇ ਦੇ ਨਾਲ ਹੁਣ ਤੱਕ ਜੇਕਰ ਆਪਾਂ ਗੱਲ ਕਰੀਏ ਤਾਂ ਦੋ ਸੌ ਪਚਾਸੀ ਦਿਨਾਂ ਦੀ ਛੁੱਟੀ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਮਿਲ ਚੁੱਕੀ ਹੈ। ਤੇ ਇਹੀ ਗੱਲ ਦਾ ਇਤਰਾਜ਼ ਕਈ ਧਾਰਮਿਕ ਜਥੇਬੰਦੀਆਂ ਦਾ ਇਤਰਾਜ਼ ਵੀ ਹੈ ਇਸੇ ਗੱਲ ਦੇ ਉੱਤੇ ਕਿ ਆਖਿਰਕਾਰ ਕਿਉਂ ਜੇ ਇੱਕ ਵਿਅਕਤੀ ਗੰਭੀਰ ਆਰੋਪਾਂ ਦੇ ਵਿੱਚ, ਦੋਸ਼ਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਬਲਾਤਕਾਰ ਦਾ ਉਹਨਾਂ ਦੇ ਉੱਤੇ ਦੋ ਸਾਧਵੀਆਂ ਦੇ ਨਾਲ ਯੌਨ ਸ਼ੋਸ਼ਣ ਦਾ ਬਲਾਤਕਾਰ ਦਾ ਮਾਮਲਾ ਸੀਗਾ, ਉਹਦੇ ਵਿੱਚ ਆਰੋਪੀ ਸਿੱਧ ਹੋਏ, ਵੀਹ ਵੀਹ ਸਾਲ ਦੀਆਂ ਸਜ਼ਾਵਾਂ ਨੇ। ਤੇ ਇਸ ਤੋਂ ਇਲਾਵਾ ਜੋ ਇੱਕ ਪੱਤਰਕਾਰ ਸੀਗੇ ਉਹਨਾਂ ਦੀ ਹੱਤਿਆ ਦਾ ਆਰੋਪ ਸੀ, ਉਹਦੇ ਵਿੱਚ ਵੀ ਸਜ਼ਾ ਹੋ ਚੁੱਕੀ ਹੈ। ਤਾਂ ਹੁਣ ਜਿਸ ਤਰੀਕੇ ਦੇ ਨਾਲ ਕੁਝ ਸਮੇਂ ਬਾਅਦ ਛੇ ਮਹੀਨੇ ਨਹੀਂ ਟੱਪਦੇ, ਚਾਰ ਮਹੀਨੇ ਨਹੀਂ ਲੰਘਦੇ ਤੇ ਉਹਨਾਂ ਨੂੰ ਵਾਰੀ-ਵਾਰੀ ਕਦੇ ਫਰਲੋ ਮਿਲ ਜਾਂਦੀ ਹੈ ਤੇ ਕਦੋਂ ਇਹ Parole ਦੇ ਦਿੱਤੀ ਜਾਂਦੀ ਹੈ। ਤੇ ਇਸੇ ਗੱਲ ਦੇ ਉੱਤੇ ਇੱਕ ਵਾਰ ਫਿਰ ਤੋਂ ਵਿਵਾਦ ਖੜਾ ਹੋ ਰਿਹਾ। ਤੜਕਸਾਰ ਬਾਹਲੀ ਕੁਝ ਲੋਕਾਂ ਨੂੰ ਖਬਰਸਾਰ ਨਹੀਂ ਸੀ ਕਿ ਕਿਸ ਵੇਲੇ ਜੋ ਗੁਰਮੀਤ RamRahim ਨੇ ਜੇਲ੍ਹ ਦੇ ਵਿੱਚੋਂ ਬਾਹਰ ਆਣਗੇ। ਤੜਕਸਾਰ ਕਰੀਬ ਸਾਢੇ ਪੰਜ ਵਜੇ ਹੀ ਉਹਨਾਂ ਨੂੰ ਜਦੋਂ ਫਰਲੋ ਦਿੱਤੀ ਗਈ ਤਾਂ ਜੇਲ੍ਹ ਦੇ ਵਿੱਚੋਂ ਬਾਹਰ ਨਿਕਲੇ। ਉਹਨਾਂ ਹਨੀਪ੍ਰੀਤ ਉਹਨਾਂ ਨੂੰ ਉੱਥੇ ਰਿਸੀਵ ਕਰਨ ਲਈ ਪਹੁੰਚੀ ਸੀ, ਕਰੀਬ ਦਸ ਬਾਰਾਂ ਗੱਡੀਆਂ ਦਾ ਕਾਫਲਾ ਸੀ ਉਹਨਾਂ ਦੇ ਕੋਲੇ। ਤੇ ਸਿੱਧਾ ਅਗਲੇ ਢਾਈ ਤਿੰਨ ਘੰਟਿਆਂ ਦੇ ਬਾਅਦ ਉਹ ਸਿੱਧਾ ਪਹੁੰਚ ਜਾਂਦੇ ਨੇ ਸਿਰਸੇ, ਰੋਹਤਕ ਤੋਂ ਸਿਰਸਾ ਪਹੁੰਚ ਜਾਂਦੇ ਨੇ ਅਗਲੇ ਢਾਈ ਤਿੰਨ ਘੰਟਿਆਂ ਦੇ ਬਾਅਦ। ਉਸ ਤੋਂ ਬਾਅਦ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ, ਇੱਕ ਸੰਦੇਸ਼ ਜਾਰੀ ਕੀਤਾ ਜਾਂਦਾ ਹੈ ਡੇਰੇ ਦੇ ਵੱਲੋਂ ਆਪਣੇ ਅਨੁਯਾਈਆਂ ਨੂੰ ਕਿ ਕੋਈ ਵੀ ਵਿਅਕਤੀ ਡੇਰੇ ਵੱਲ ਨਾ ਆਵੇ, ਕਿਸੇ ਨੂੰ ਵੀ ਡੇਰੇ ਦੇ ਵਿੱਚ ਪ੍ਰਵਚਨ ਨਹੀਂ ਦਿੱਤੇ ਜਾਣਗੇ। ਲੇਕਿਨ ਹੁਣ ਇੱਕ ਵਾਰ ਵਿਵਾਦ ਤੋਂ ਵਿਵਾਦ ਵੀ ਕਾਫੀ ਜ਼ਿਆਦਾ ਵੱਧ ਗਿਆ। ਜੋ ਧਾਰਮਿਕ ਜਥੇਬੰਦੀਆਂ ਨੇ ਆਰੋਪ ਲਗਾ ਰਹੀਆਂ ਨੇ, ਖਾਸ ਕਰਕੇ ਪੰਜਾਬ ਦੇ ਵਿੱਚ ਧਾਰਮਿਕ ਜਥੇਬੰਦੀਆਂ ਆਰੋਪ ਲਗਾ ਰਹੀਆਂ ਨੇ ਕਿ ਇੰਨੇ ਸੰਗੀਨ ਆਰੋਪਾਂ ਦਾ ਦੋਸ਼ੀ ਇੱਕ ਵਿਅਕਤੀ ਜਿਸ ਨੂੰ ਬਾਰ-ਬਾਰ Parole ਮਿਲ ਰਹੀ ਹੈ, ਕਿਉਂ ਦਿੱਤੀ ਜਾ ਰਹੀ ਹੈ? ਔਰ ਦੂਸਰੇ ਪਾਸੇ ਜਿਹੜੇ ਬੰਦੀ ਸਿੰਘ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜਦੋਂ ਤੋਂ ਜੇਲ੍ਹ ਦੇ ਵਿੱਚ ਨੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੇ ਖਿਲਾਫ ਕੋਈ ਐਸੀ ਐਕਟੀਵਿਟੀਜ਼ ਵੀ ਨਹੀਂ ਹੋ ਰਹੀ, ਜੇਲ੍ਹ ਦੇ ਵਿੱਚ ਵੀ ਉਹਨਾਂ ਦਾ ਰਵੱਈਆ ਵੀ ਬੜਾ ਠੀਕ ਠਾਕ ਹੈ, ਬੜਾ ਚੰਗਾ ਸੁਧਰਿਆ ਹੋਇਆ ਰਵੱਈਆ ਹੈ, ਤਾਂ ਫਿਰ ਉਹਨਾਂ ਦੀ ਜਦ ਸਜ਼ਾ ਪੂਰੀ ਹੋ ਚੁੱਕੀ ਹੈ, ਬਾਵਜੂਦ ਇਸ ਦੇ ਜੋ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਨਹੀਂ ਹੋ ਰਹੀ, ਤਾਂ ਦੂਸਰੇ ਪਾਸੇ ਕਿਉਂ ਬਲਾਤਕਾਰੀ ਸਾਧ ਨੂੰ ਬਾਰ-ਬਾਰ Parole ਦਿੱਤੀ ਜਾਂਦੀ ਹੈ, ਕਦੇ ਫਰਲੋ ਦਿੱਤੀ ਜਾਂਦੀ ਹੈ? ਅਸੀਂ ਇੱਕ ਕੁਝ ਡਾਟਾ ਤਿਆਰ ਕੀਤਾ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਉਹਨਾਂ ਨੂੰ ਕਿੰਨੀ ਵਾਰ Parole ਦਿੱਤੀ ਗਈ ਹੈ, ਕਦੋਂ-ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਕਿੰਨੀ ਵਾਰ ਫਰਲੋ ਦੇ ਉੱਤੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਉਹ ਵੀ ਤੁਹਾਨੂੰ ਪੂਰੀ ਅਸੀਂ ਦੱਸਾਂਗੇ। ਲੇਕਿਨ ਕਿਸ ਤਰੀਕੇ ਦੇ ਨਾਲ ਜੋ ਡੇਰਾ ਸਿਰਸਾ ਮੁਖੀ RamRahim ਨੇ, ਜੋ ਉਹਨਾਂ ਦੇ ਵਕੀਲ ਨੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਕਿਸੇ ਵੀ ਕੈਦੀ ਦਾ ਔਰ ਕਿਸੇ ਵੀ ਅਪਰਾਧੀ ਦਾ ਇਹ ਹੱਕ ਹੁੰਦਾ ਹੈ ਕਿ ਉਸ ਨੂੰ Parole ਮਿਲਦੀ ਹੈ ਔਰ ਫਰਲੋ ਵੀ ਮਿਲਦੀ ਹੈ। ਉਸੇ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਜੋ Parole ਇਸ ਵਕਤ ਤੀਹ ਦਿਨਾਂ ਦੀ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਜੇਕਰ ਅਸੀਂ ਗੱਲ ਕਰੀਏ, ਹੁਣ ਆਪਾਂ ਪੰਜਾਬ ਵੱਲ ਦਾ ਰੁਖ ਕਰਦੇ ਹਾਂ ਪੰਜਾਬ ਦੇ ਵੱਲ ਲਗਾਤਾਰ ਆਰੋਪ ਵੀ ਲਗਾਏ ਜਾ ਰਹੇ ਨੇ, ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਸਰਕਾਰ ਦੇ ਉੱਤੇ, ਹਰਿਆਣਾ ਸਰਕਾਰ ਦੇ ਉੱਤੇ, ਕਿ ਆਖਰਕਾਰ ਕਿਉਂ ਇਹ ਚੁਣਾਵ ਦੇ ਨੇੜੇ ਹੀ ਗੁਰਮੀਤ Ram Rahim ਜੇਲ੍ਹ ਦੇ ਵਿੱਚੋਂ ਬਾਹਰ ਆਂਦਾ ਹੈ। ਹੁਣ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਇਲੈਕਸ਼ਨਸ ਹੋਣ ਜਾ ਰਹੇ ਨੇ ਵਿਧਾਨ ਸਭਾ ਦੇ, ਪੰਜ ਫਰਵਰੀ ਨੂੰ ਇਲੈਕਸ਼ਨ ਨੇ ਤੇ ਠੀਕ ਇੱਕ ਹਫ਼ਤਾ ਪਹਿਲਾਂ ਉਹਨਾਂ ਨੂੰ Parole ਦਿੱਤੀ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਇਦਾਂ ਹੀ ਹੋਇਆ ਸੀ, ਜਦੋਂ ਵੀ ਹਰ ਜਿਵੇਂ ਜਿਸ ਤਰੀਕੇ ਨਾਲ ਹਰਿਆਣਾ ਦੇ ਵਿੱਚ ਇਲੈਕਸ਼ਨ ਸੀ, ਉਸ ਦੇ ਨਜ਼ਦੀਕ ਵੀ ਇੱਕ ਵਾਰ ਉਹਨਾਂ ਨੂੰ ਫਰਲੋ ਔਰ Parole ਦਿੱਤੀ ਗਈ ਸੀ। ਉਸ ਵਕਤ ਹਾਲਾਂਕਿ ਕੋਰਟ ਨੇ ਸਖਤਾਈ ਦੇ ਨਾਲ ਕਹਿ ਦਿੱਤਾ ਸੀ, ਤਿੰਨ ਵੱਡੀਆਂ ਸ਼ਰਤਾਂ ਵੀ ਰੱਖੀਆਂ ਸੀ Ram Rahim ਦੇ ਅੱਗੇ ਕਿ ਤੁਸੀਂ ਜੇਕਰ ਜੇਲ੍ਹ ਦੇ ਵਿੱਚੋਂ ਹੁਣ ਬਾਹਰ ਜਾ ਰਹੇ ਹੋ ਛੁੱਟੀ ਦੇ ਉੱਤੇ, ਜਿੰਨੇ ਵੀ ਦਿਨਾਂ ਦੀ ਤੁਹਾਨੂੰ ਮੋਹਲਤ ਮਿਲੀ ਹੈ, ਉਹਦੇ ਵਿੱਚ ਤੁਸੀਂ ਕਿਸੇ ਵੀ ਸਿਆਸੀ ਪਾਰਟੀ ਦਾ ਪ੍ਰਚਾਰ ਨਹੀਂ ਕਰੋਗੇ, ਤੁਸੀਂ ਰੈਲੀਆਂ ਨਹੀਂ ਕੱਢੋਗੇ, ਤੁਸੀਂ ਆਪਣੇ ਇਸ ਤਰੀਕੇ ਦੇ ਬਿਆਨ ਨਹੀਂ ਦਿਓਗੇ ਜਿਨ੍ਹਾਂ ਦੇ ਨਾਲ ਇਲੈਕਸ਼ਨ ਪ੍ਰਭਾਵਿਤ ਹੁੰਦੇ ਹੋਣ। ਤੇ ਇੱਕ ਵਾਰ ਫਿਰ ਤੋਂ ਹੁਣ ਤੁਸੀਂ ਜਰਾ ਟਾਈਮਿੰਗ ਦੇਖੋ, ਟਾਈਮਿੰਗ ਕਿਸ ਤਰੀਕੇ ਦੀ ਹੈ। ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਔਰ ਠੀਕ ਇੱਕ ਹਫ਼ਤੇ ਬਾਅਦ ਦਿੱਲੀ ਦੇ ਵਿੱਚ ਵਿਧਾਨ ਸਭਾ ਇਲੈਕਸ਼ਨਸ ਹੋਣ ਜਾ ਰਹੇ ਨੇ ਤੇ ਇਸੇ ਦਾ ਵਿਰੋਧ ਵੀ ਕੀਤਾ ਜਾ ਰਿਹਾ। ਹੁਣ ਸਾਡੇ ਕੋਲ ਇੱਕ ਗ੍ਰਾਫਿਕਸ ਨੇ, ਤੁਹਾਨੂੰ ਗ੍ਰਾਫਿਕਸ ਦੇ ਰਾਹੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੋ ਸੌ ਪਚਾਸੀ ਛੁੱਟੀਆਂ, ਉਹਨਾਂ ਨੂੰ ਦੋ ਸੌ ਪਚਾਸੀ ਛੁੱਟੀਆਂ ਮਿਲ ਚੁੱਕੀਆਂ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ। ਤੇ ਦੂਸਰੇ ਪਾਸੇ ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੂੰ ਮਜਬੂਰੀ ਦੇ ਵਿੱਚ ਜੇਲ੍ਹ ਦੇ ਵਿੱਚੋਂ ਉਦੋਂ ਹੀ ਬਾਹਰ ਲਿਆ ਲਿਆਇਆ ਜਾਂਦਾ ਜਦੋਂ ਉਹਨਾਂ ਦੇ ਘਰੇ ਕਿਸੇ ਦੀ ਮੌਤ ਹੋ ਗਈ ਹੋਵੇ ਜਾਂ ਫਿਰ ਸੰਸਕਾਰ ਵਗੈਰਾ ਦਾ ਸਮਾਂ ਹੋਵੇ, ਭੋਗ ਦਾ ਹੋਵੇ, ਸਿਰਫ ਉਦੋਂ ਹੀ ਲਿਆਇਆ ਜਾਂਦਾ। ਤਾਂ ਸਿੱਧਾ ਤੁਹਾਨੂੰ ਗ੍ਰਾਫਿਕਸ ਦੇ ਉੱਤੇ ਲੈ ਕੇ ਚੱਲਦੇ ਹਾਂ। ਤਾਂ ਸਭ ਤੋਂ ਪਹਿਲਾਂ ਦੇਖ ਲਓ, ਚੌਵੀ ਅਕਤੂਬਰ ਦੋ ਹਜ਼ਾਰ ਵੀਹ ਨੂੰ ਉਹਨਾਂ ਨੂੰ ਐਮਰਜੈਂਸੀ Parole ਦਿੱਤੀ ਗਈ ਸੀ। ਉਸ ਵੇਲੇ ਕਿਹਾ ਗਿਆ ਸੀ ਕਿ ਸਿਹਤ ਠੀਕ ਨਹੀਂ ਹੈ, ਇਸ ਕਰਕੇ ਉਹਨਾਂ ਨੂੰ ਛੁੱਟੀ ਦਿੱਤੀ ਗਈ ਹੈ ਇੱਕ ਦਿਨ ਦੀ। ਉਸ ਤੋਂ ਬਾਅਦ ਇੱਕੀ ਮਈ ਦੋ ਹਜ਼ਾਰ ਇੱਕੀ ਨੂੰ ਫਿਰ ਇੱਕ ਦਿਨ ਦੇ ਲਈ ਐਮਰਜੈਂਸੀ Parole ਦਿੱਤੀ ਗਈ। ਫਿਰ ਸੱਤ ਫਰਵਰੀ ਦੋ ਹਜ਼ਾਰ ਬਾਈ ਨੂੰ ਉਹਨਾਂ ਨੂੰ ਇੱਕੀ ਦਿਨਾਂ ਦੀ Parole ਦਿੱਤੀ ਗਈ ਸੀ। ਤੇ ਉਸ ਤੋਂ ਬਾਅਦ ਚੌਥੀ ਵਾਰ ਜੇਕਰ ਆਪਾਂ ਗੱਲ ਕਰੀਏ ਤਾਂ ਸਤਾਰਾਂ ਜੂਨ ਦੋ ਹਜ਼ਾਰ ਬਾਈ ਨੂੰ ਫਿਰ ਤੋਂ ਤੀਹ ਦਿਨਾਂ ਲਈ ਉਹਨਾਂ ਨੂੰ Parole ਦਿੱਤੀ ਗਈ। ਇਸ ਤੋਂ ਬਾਅਦ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਤੇਈ ਨੂੰ ਚਾਲੀ ਦਿਨਾਂ ਦੀ Parole ਦਿੱਤੀ ਗਈ ਸੀ। ਉਸ ਤੋਂ ਬਾਅਦ ਵੀਹ ਜੁਲਾਈ ਦੋ ਹਜ਼ਾਰ ਤੇਈ ਵੀਹ ਜੁਲਾਈ ਦੋ ਹਜ਼ਾਰ ਤੇਈ ਨੂੰ ਤੀਹ ਦਿਨਾਂ ਦੇ ਲਈ Parole ਦਿੱਤੀ ਗਈ ਸੀ। ਇਸ ਤੋਂ ਬਾਅਦ ਫਰਲੋ ਦਾ ਸਮਾਂ ਆ ਜਾਂਦਾ ਹੈ। ਫਿਰ ਇੱਕੀ ਨਵੰਬਰ ਦੋ ਹਜ਼ਾਰ ਤੇਈ ਨੂੰ ਇੱਕੀ ਦਿਨਾਂ ਦੇ ਲਈ ਉਹਨਾਂ ਨੂੰ ਫਰਲੋ ਦੇ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਉੱਨੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਫਿਰ ਤੋਂ ਬਹੁਤ ਵੱਡੀ ਛੁੱਟੀ, ਲੰਬੀ ਛੁੱਟੀ ਤੇ ਭੇਜਿਆ ਜਾਂਦਾ ਹੈ, ਪੰਜਾਹ ਦਿਨਾਂ ਦੀ ਉਹਨਾਂ ਨੂੰ Parole ਦਿੱਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਤੇਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕੀ ਦਿਨਾਂ ਦੀ ਉਹਨਾਂ ਨੂੰ ਫਿਰ ਤੋਂ ਫਰਲੋ ਦਿੱਤੀ ਜਾਂਦੀ ਹੈ। ਦੇਖ ਲਓ, ਤੇਰਾਂ ਅਗਸਤ ਦੋ ਹਜ਼ਾਰ ਚੌਵੀ ਹੈ, ਇੱਕੀ ਦਿਨ ਦੀ ਹੈ, ਉਹਨਾਂ ਨੂੰ ਫਰਲੋ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਇਸ ਤੋਂ ਬਾਅਦ ਤੇਰਾਂ ਅਗਸਤ ਤੋਂ ਬਾਅਦ ਛੁੱਟੀ ਦਿੱਤੀ ਜਾਂਦੀ ਹੈ ਵੀਹ ਸਤੰਬਰ ਨਾ ਤੀਹ ਸਤੰਬਰ ਤੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ ਵੀਹ ਦਿਨਾਂ ਦੇ ਲਈ Parole ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜੋ ਦੋ ਹਜ਼ਾਰ ਚੌਵੀ ਸਾਲ ਲੰਘਿਆ ਹੀ ਹੈ, ਉਸ ਦੇ ਦੋ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਵੀਹ ਦਿਨਾਂ ਦੇ ਲਈ Parole ਦਿੱਤੀ ਜਾਂਦੀ ਹੈ। ਤੇ ਹੁਣ ਅਕਤੂਬਰ ਤੋਂ ਲੈ ਕੇ ਦੇਖ ਲਓ ਤਿੰਨ ਮਹੀਨੇ ਵੀ ਹਲੇ ਪੂਰੇ ਹੋਏ ਨੇ, ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ ਹੈ ਜੇਲ੍ਹ ਚੋਂ। ਅਠਾਈ ਜਨਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਤੀਹ ਦਿਨਾਂ ਦੀ Parole ਦੇ ਦਿੱਤੀ ਗਈ ਹੈ। ਤਾਂ ਇਸ ਤਰੀਕੇ ਦੇ ਨਾਲ ਸਾਲ ਦੋ ਹਜ਼ਾਰ ਚੌਵੀ ਦੇ ਦੋ ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਜ਼ਾ ਸੁਣਾਈ ਗਈ ਸੀ ਤੇ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ RamRahim ਬੰਦ ਨੇ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਅਗਸਤ ਦਾ ਮਹੀਨਾ ਸੀ, ਉਸ ਤੋਂ ਲੈ ਕੇ ਹੁਣ ਤੱਕ ਜੇਕਰ ਆਪਾਂ ਦੇਖੀਏ ਸਾਢੇ ਛੇ ਸਾਲ ਕਰੀਬ ਹੋ ਗਏ ਨੇ। ਇਹਨਾਂ ਸਾਢੇ ਛੇ ਸੱਤ ਸਾਲਾਂ ਦੇ ਵਿੱਚ ਦੋ ਸੌ ਪਚਾਸੀ ਦਿਨਾਂ ਦੀ Parole ਤੇ ਫਰਲੋ ਮਿਲ ਚੁੱਕੀ ਹੈ। ਇਤਰਾਜ਼ ਇਸੇ ਗੱਲ ਦਾ ਵਾ ਕਿ ਇੱਕ ਪਾਸੇ ਤਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਉਹ ਤਰਸ ਰਹੇ ਨੇ, ਪਰਿਵਾਰ ਵਾਲੇ ਤਰਸ ਰਹੇ ਨੇ, ਉਹਨਾਂ ਦੇ ਜੋ ਪਰਿਵਾਰਕ ਮੈਂਬਰ ਨੇ ਉਹ ਆਪਣੀ ਉਮਰ ਭੋਗ ਕੇ ਵੀ ਪੂਰੇ ਹੋ ਚੁੱਕੇ ਨੇ, ਉਹਨਾਂ ਨੂੰ ਮਿਲਣ ਤੱਕ ਦਾ ਸਮਾਂ ਨਹੀਂ ਹੈ। ਤੇ ਦੂਸਰੇ ਪਾਸੇ ਜੋ ਬਲਾਤਕਾਰ ਦੇ ਦੋਸ਼ੀ ਹੈ RamRahim ਔਰ ਹੱਤਿਆ ਦਾ ਦੋਸ਼ੀ ਹੈ, ਉਸ ਨੂੰ ਬਾਰ-ਬਾਰ ਛੁੱਟੀ ਤੇ ਕਿਸ ਤਰੀਕੇ ਨਾਲ ਭੇਜਿਆ ਜਾਂਦਾ ਹੈ, ਤਾਂ ਕਾਫੀ ਇਤਰਾਜ਼ ਜਤਾਏ ਜਾ ਰਹੇ ਨੇ। ਐਸਜੀਪੀਸੀ ਨੇ ਕਾਫੀ ਕਰੜਾ ਇਤਰਾਜ਼ ਜਤਾਇਆ, ਉਹਨਾਂ ਨੇ ਕਈ ਸਵਾਲ ਜਵਾਬ ਚੱਕੇ ਨੇ ਕਿ ਆਖਿਰਕਾਰ ਐਦਾਂ ਕਿਉਂ ਹੋ ਰਿਹਾ। ਇਸ ਇਹ ਤਾਂ ਇੱਕ ਮਨੁੱਖਤਾ ਦੇ ਨਾਲ ਇੱਕ ਗਲਤ ਵਤੀਰਾ ਕੀਤਾ ਜਾ ਰਿਹਾ ਵਾ, ਪੱਖਪਾਤ ਕੀਤਾ ਜਾ ਰਿਹਾ, ਪੱਖਪਾਤ ਤਰੀਕੇ ਦੇ ਆਰੋਪ ਲਗਾਏ ਜਾ ਰਹੇ ਨੇ। ਐਸਜੀਪੀਸੀ ਨੇ ਕੀ ਆਰੋਪ ਲਗਾਏ ਨੇ, ਆਪਾਂ ਉਹ ਸੁਣਦੇ ਹਾਂ।
ਬਾਰਾਂ ਵਾਰ RamRahim ਜਿਹੜਾ ਉਹ ਮਹਿਮਾਨ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ, ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ। ਪਿਛਲੇ ਸਮੇਂ 'ਚ ਯੂਪੀ 'ਚ ਬਾਗਪਤ 'ਚ ਰਹੇ, ਐਤਕੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣੇ ਵਿੱਚ ਆਪਣਾ ਜਿਹੜਾ ਹੈੱਡਕੁਆਟਰ ਹੈ, ਜਿੱਥੋਂ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਸੀ, ਜਿਹੜਾ ਉਹਨਾਂ ਦਾ ਆਪਦਾ ਮੁੱਖ ਸਥਾਨ ਹੈ, ਉੱਥੇ ਉਹ ਜਾਣਗੇ। ਤੇ ਉੱਥੇ ਉਹ ਅੱਜ ਸਵੇਰੇ ਸਾਢੇ ਪੰਜ ਵਜੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਅੱਜ ਉਹ ਉੱਥੇ ਪਹੁੰਚ ਗਏ ਨੇ। ਉਹ ਇਹ ਗੱਲ ਮੈਂ ਦੇਖ ਰਿਹਾ ਕਿ ਹਰ ਤੀਜੇ ਚੌਥੇ ਮਹੀਨੇ ਸਿੱਖਾਂ ਦੇ ਜਿਹੜੇ ਅੱਲੇ ਜ਼ਖਮਾਂ ਨੂੰ ਚਿੜਿਆ ਜਾਂਦਾ, ਦੱਸਿਆ ਜਾਂਦਾ ਕਿ ਸਿੱਖਾਂ ਵਾਸਤੇ ਜਿਹੜਾ ਕਾਨੂੰਨ ਆ ਵੱਖਰਾ, ਸਿੱਖਾਂ ਦਾ ਦੋਸ਼ੀ ਜਿਹੜਾ ਉਹ ਵਾਰ-ਵਾਰ Parole ਤੇ ਰਿਹਾ ਹੁੰਦਾ, ਪਰ ਜਿਹੜੇ ਸਿੱਖ ਹੈ ਜਿਨ੍ਹਾਂ ਨੇ ਆਪਣੇ ਧਰਮ ਲਈ ਤੇ ਸੰਘਰਸ਼ ਲਈ ਲੜਾਈ ਲੜੀ, ਉਹ ਅੱਜ ਆਪਣੀਆਂ ਸਜ਼ਾਵਾਂ ਜਿਹੜੀਆਂ ਦੁੱਗਣੀਆਂ ਤੇ ਢਾਈ ਗੁਣਾ ਭੁਗਤ ਰਹੇ ਨੇ। ਬਾਰਾਂ ਬਾਰਾਂ ਸਾਲ ਉਹ ਫਾਂਸੀ ਚੱਕੀਆਂ ਵਿੱਚ ਬੈਠੇ ਨੇ, ਉਹਨਾਂ ਦਾ ਜਿਹੜਾ ਕਿ ਨਿਆਂ ਨਹੀਂ ਕੀਤਾ ਜਾਂਦਾ। ਸੋ ਸਿੱਖ ਆਵਾਮ ਦੇ ਅੰਦਰ ਇਸ ਗੱਲ ਦਾ ਵੱਡਾ ਰੋਸ ਹੈ। ਸ਼੍ਰੋਮਣੀ ਕਮੇਟੀ ਨੇ ਕਾਨੂੰਨੀ ਅਦਾਲਤਾਂ ਦਾ ਦਰਵਾਜ਼ਾ ਖੜਕਾਇਆ। ਅੱਜ ਵੀ ਅਸੀਂ ਇਸ ਗੱਲ ਦੇ ਲਈ ਵੱਡੇ ਪੱਧਰ ਤੇ ਰੋਸ ਪ੍ਰਗਟ ਕਰਦੇ ਹਾਂ। ਪ੍ਰਦੀਪ ਕਲੇਰ ਨੇ ਜੋ ਜੋ ਖੁਲਾਸਾ ਕੀਤਾ, ਉਸ ਦੇ ਤਹਿਤ ਅੱਜ ਫਰਜ਼ ਬਣਦਾ ਪੰਜਾਬ ਦੀ ਸਰਕਾਰ ਦਾ ਕਿ ਉਹ RamRahim ਨੂੰ ਤੇ ਉਹਦੀ ਜਿਹੜੀ ਹਨੀਪ੍ਰੀਤ ਹੈ ਉਹਨੂੰ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਉਹਨਾਂ ਦੇ ਪਰਚਾ ਜਿਹੜਾ ਦਰਜ ਕਰਕੇ ਕੇਸ ਚਲਾਇਆ ਜਾਵੇ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਆ ਪ੍ਰਦੀਪ ਕਲੇਰ ਵੱਲੋਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਹੁਕਮ ਜਿਹੜਾ ਜਾਰੀ ਕੀਤਾ ਸੀ।
ਤਾਂ ਐਸਜੀਪੀਸੀ ਨੇ ਤਾਂ ਆਪਣਾ ਕਰੜਾ ਵਿਰੋਧ ਜਤਾਇਆ ਹੀ ਹੈ, ਸਵਾਲ ਚੁੱਕੇ ਨੇ ਕਿ ਆਖਿਰਕਾਰ ਕਿਉਂ ਛੁੱਟੀ ਬਾਰ-ਬਾਰ ਮਿਲ ਰਹੀ ਹੈ। ਲੇਕਿਨ ਅਗਰ ਆਪਾਂ ਆਮ ਜਨਤਾ ਦੀ ਗੱਲ ਕਰੀਏ ਤਾਂ ਆਮ ਜਨਤਾ ਵੀ ਆਖਿਰਕਾਰ ਇੱਕ ਮਨ ਦੇ ਵਿੱਚ ਸਵਾਲ ਤਾਂ ਲੋਕਾਂ ਦੇ ਜ਼ਰੂਰ ਉੱਠ ਰਿਹਾ ਕਿ ਐਸਾ ਕੀ ਹੈ ਕਿ RamRahim ਨੂੰ ਬਾਰ-ਬਾਰ Parole ਔਰ ਫਰਲੋ ਦਿੱਤੀ ਜਾਂਦੀ ਹੈ।
ਹਾਲਾਂਕਿ ਕਿਸੇ ਦਾ ਵੀ ਛੁੱਟੀ ਦਾ ਅਪਲਾਈ ਕਰਨਾ, ਯਾਨੀ ਜੇਲ੍ਹ ਦੇ ਵਿੱਚ ਜੋ ਕੈਦੀ ਹੈ, ਯਾਨੀ Parole ਜਾਂ ਫਰਲੋ ਵਾਸਤੇ ਅਪਲਾਈ ਕਰਨਾ, ਇਹ ਉਸ ਦਾ ਰਾਈਟ ਹੈ। ਔਰ ਦੂਸਰੇ ਪਾਸੇ ਜੇਕਰ ਇਹ ਕਾਨੂੰਨ ਨੇ ਉਹਨਾਂ ਦੀ ਜੋ ਐਪਲੀਕੇਸ਼ਨ ਹੈ, ਬੇਲ ਐਪਲੀਕੇਸ਼ਨ ਹੈ, ਐਕਸੈਪਟ ਕੀਤੀ ਹੈ, ਉਸ ਨੂੰ ਓਕੇ ਕੀਤਾ, ਤਾਂ ਕਾਨੂੰਨ ਦੇ ਉੱਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਹੈ ਔਰ ਕਿਸੇ ਦਾ ਕਿੰਤੂ ਪਰੰਤੂ ਕਰਨਾ ਬਣਦਾ ਵੀ ਨਹੀਂ ਹੈ। ਲੇਕਿਨ ਸਵਾਲ ਉੱਠਣੇ ਲਾਜ਼ਮੀ ਨੇ ਔਰ ਸਵਾਲ ਉੱਠ ਵੀ ਰਹੇ ਨੇ ਕਿ ਆਖਿਰਕਾਰ ਐਸਾ ਕਿਉਂ ਹੈ ਕਿ ਇੱਕ ਵਿਅਕਤੀ ਜਿਸ ਨੂੰ ਬਾਰ-ਬਾਰ Parole ਦਿੱਤੀ ਜਾ ਰਹੀ ਹੈ, ਬਾਰ-ਬਾਰ ਛੁੱਟੀ ਤੇ ਭੇਜਿਆ ਜਾ ਰਿਹਾ ਹੈ, ਬਾਰ-ਬਾਰ ਫਰਲੋ ਤੇ ਭੇਜਿਆ ਜਾ ਰਿਹਾ ਹੈ, ਔਰ ਖਾਸ ਕਰਕੇ ਜਦੋਂ ਇਲੈਕਸ਼ਨ ਹੁੰਦੇ ਨੇ ਉਹਦੇ ਨਜ਼ਦੀਕ ਵਾਲਾ ਸਮਾਂ ਬੜਾ ਕਰੂਸ਼ੀਅਲ ਹੁੰਦਾ ਹੈ। ਆਖਿਰਕਾਰ ਉਦੋਂ ਹੀ RamRahim ਕਿਉਂ ਬਾਹਰ ਆਉਂਦਾ? ਕਿਉਂਕਿ ਪੰਜਾਬ, ਹਰਿਆਣਾ, ਰਾਜਸਥਾਨ ਤੇ ਹੋਰ ਕਈ ਐਸੇ ਸੂਬੇ ਨੇ ਜਿੱਥੇ RamRahim ਦਾ ਕਾਫੀ ਪ੍ਰਭਾਵ ਹੈ ਤੇ ਜਿਸ ਤਰੀਕੇ ਦੇ ਨਾਲ ਉਹਦੇ ਅਨੁਯਾਈ ਨੇ, ਤਾਂ ਜੇਕਰ ਉਹ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਕਿਸੇ ਪਾਰਟੀ ਦੇ ਹੱਕ ਵਿੱਚ ਬਿਆਨ ਦਿੰਦਾ ਹੈ ਤਾਂ ਇਲੈਕਸ਼ਨਸ ਪ੍ਰਭਾਵਿਤ ਹੁੰਦੇ ਨੇ। ਇਸ ਕਰਕੇ ਲੋਕ ਸਵਾਲ ਜਵਾਬ ਚੱਕ ਰਹੇ ਨੇ। ਖੈਰ, ਆਪਾਂ ਵਾਪਸ ਤੁਹਾਨੂੰ ਸਿਰਸੇ ਲੈ ਚੱਲਦੇ ਹਾਂ। ਸਿਰਸਾ ਡੇਰਾ ਦੇ ਬਾਹਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਜੋ ਡੇਰਾ ਪ੍ਰੇਮੀ ਨੇ ਉਹ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਸੀ। ਹਾਲਾਂਕਿ ਬਿਆਨ ਜਾਰੀ ਕੀਤਾ ਗਿਆ ਸੀ ਕਿ ਕੋਈ ਵੀ ਵਿਅਕਤੀ, ਕੋਈ ਵੀ ਉਹਨਾਂ ਦਾ ਜੋ ਪ੍ਰੇਮੀ ਹੈ, ਡੇਰੇ ਨਾ ਆਵੇ, ਕਿਸੇ ਨੂੰ ਵੀ ਉੱਥੇ ਪ੍ਰਵਚਨ ਨਹੀਂ ਦਿੱਤੇ ਜਾਣਗੇ। ਲੇਕਿਨ ਬਾਹਰ ਜਿਵੇਂ ਹੀ ਪ੍ਰੇਮੀ ਪਹੁੰਚਣੇ ਸ਼ੁਰੂ ਹੋਏ ਤਾਂ ਉਹਨਾਂ ਨੇ ਪਟਾਕੇ ਚਲਾਣੇ ਸ਼ੁਰੂ ਕਰ ਦਿੱਤੇ ਤੇ ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਸੜਕ ਦੇ ਵਿਚਾਲੇ ਰੱਖ ਕੇ ਕਿਵੇਂ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਪਟਾਕੇ ਚਲਾਏ ਜਾ ਰਹੇ ਨੇ ਡੇਰਾ ਮੁਖੀ RamRahim ਦੇ ਸਵਾਗਤ ਵਿੱਚ। ਔਰ ਕਿਸ ਤਰੀਕੇ ਨਾਲ ਸਵੇਰੇ ਕਰੀਬ ਸਾਢੇ ਪੰਜ ਵਜੇ ਦਾ ਸਮਾਂ ਸੀ ਜਦੋਂ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬੇਲ ਲੈ ਕੇ ਬਾਹਰ ਆਉਂਦੇ ਨੇ। ਹਨੀਪ੍ਰੀਤ ਪਹੁੰਚਦੀ ਉਹਨਾਂ ਨੂੰ ਲੈਣ, ਦਸ ਬਾਰਾਂ ਗੱਡੀਆਂ ਦਾ ਕਾਫਲਾ ਹੁੰਦਾ ਵੈ ਔਰ ਵੱਡੀ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਡੇਰੇ ਸਿਰਸੇ ਲਿਆਂਦਾ ਜਾਂਦਾ ਹੈ। ਡੇਰੇ ਸਿਰਸਾ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜੋ ਉਹਨਾਂ ਨੂੰ ਮੰਨਣ ਵਾਲੇ ਨੇ ਡੇਰਾ ਸਿਰਸਾ ਨੂੰ, ਤੇ ਲੋਕ ਸਾਹਮਣੇ ਬਾਹਰ ਇਕੱਠੇ ਹੋ ਜਾਂਦੇ ਨੇ। ਸਿਕਿਉਰਿਟੀ ਦੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਦੱਸਿਆ ਜਾਂਦਾ ਹੈ ਕਿ ਜਦੋਂ ਵੀ RamRahim ਡੇਰਾ ਸਿਰਸਾ ਦੇ ਵਿੱਚ ਆਏ ਤਾਂ ਇੱਕ ਆਪਣੀ ਗੁਪਤ ਥਾਂ ਦੇ ਉੱਤੇ ਚਲੇ ਜਾਂਦੇ ਨੇ। ਇਹ ਸ਼ਾਇਦ ਗੁਪਤ ਥਾਂ ਉਹੀ ਹੋ ਸਕਦੀ ਹੈ ਜਿਹਨੂੰ ਗੁਫਾ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਹੁਣ ਉਹ ਉਸੇ ਗੁਫਾ ਦੇ ਵਿੱਚ ਨੇ, ਆਪਣੇ ਵੱਖਰੇ ਕਿਸੇ ਕਮਰੇ ਦੇ ਵਿੱਚ ਨੇ, ਜਾਂ ਫਿਰ ਇਸ ਤੋਂ ਇਲਾਵਾ ਕੋਈ ਹੋਰ ਗੁਪਤ ਥਾਂ ਹੈਗੀ ਹੈ, ਇਹ ਉਹਨਾਂ ਦਾ ਨਿੱਜੀ ਮਾਮਲਾ ਵਾ। ਡੇਰੇ ਦੀ ਸਪੇਸ ਹੈ ਜਿੱਥੇ ਵੀ ਉਹ ਬੈਠੇ ਨੇ ਇਸ ਵਕਤ, ਲੇਕਿਨ ਡੇਰੇ ਦੇ ਵਿੱਚ ਨੇ। ਦੱਸਿਆ ਜਾ ਰਿਹਾ ਕਿ ਅਗਲੇ ਕਈ ਦਿਨ ਇੱਥੇ ਹੀ ਰਹਿਣਗੇ, ਇਸੇ ਥਾਂ ਦੇ ਉੱਤੇ ਰਹਿਣਗੇ। ਇਸ ਦੇ ਨਾਲ ਨਾਲ RamRahim ਨੇ ਇੰਨਾ ਜ਼ਰੂਰ ਵੀਡੀਓ ਜਾਰੀ ਕਰਕੇ ਕਿਹਾ ਸੀ ਕਿ ਜੋ ਵੀ ਪ੍ਰਵਚਨ ਹੋਣਗੇ ਉਹ ਸਭ ਆਨਲਾਈਨ ਹੀ ਹੋਣਗੇ, ਸੋਸ਼ਲ ਮੀਡੀਆ ਦੇ ਉੱਤੇ ਹੀ ਹੋਣਗੇ, ਲੋਕ ਇਸ ਥਾਂ ਦੇ ਉੱਤੇ ਡੇਰੇ ਸਿਰਸਾ ਦੇ ਵਿੱਚ ਇਕੱਠ ਨਾ ਕਰਨ। ਔਰ ਵੱਡੀ ਗੱਲ ਇਹ ਵੀ ਹੈ ਕਿ ਸਾਲ ਦੋ ਹਜ਼ਾਰ ਸਤਾਰਾਂ ਜਦੋਂ ਤੋਂ ਉਹਨਾਂ ਨੂੰ ਕਈ ਵਾਰ ਬਾਰਾਂ ਵਾਰ ਹੁਣ ਤੱਕ Parole ਔਰ ਫਰਲੋ ਮਿਲ ਚੁੱਕੀ ਹੈ, ਦੋ ਸੌ ਪਚਾਸੀ ਦਿਨ ਜੇਲ੍ਹ ਚੋਂ ਬਾਹਰ ਵੀ ਆ ਚੁੱਕੇ ਨੇ, ਲੇਕਿਨ ਉਹਨਾਂ ਦੋ ਸੌ ਪਚਾਸੀ ਦਿਨ ਇਹ ਵੀ ਤੀਹ ਦਿਨ ਨਾਲ ਮਿਲਾ ਕੇ, ਯਾਨੀ ਕੁੱਲ ਮਿਲਾ ਕੇ ਢਾਈ ਸੌ ਦਿਨ ਹੁਣ ਤੱਕ ਜੇਲ੍ਹ ਚੋਂ ਬਾਹਰ ਰਹਿ ਚੁੱਕੇ ਨੇ। ਉਹਨਾਂ ਢਾਈ ਸੌ ਦਿਨਾਂ ਦੇ ਵਿੱਚ ਇੱਕ ਵਾਰ ਵੀ RamRahim ਡੇਰਾ ਸਿਰਸਾ ਨਹੀਂ ਪਹੁੰਚੇ ਸੀ। ਡੇਰਾ ਸਿਰਸਾ ਦੇ ਵਿੱਚ ਸਿਰਫ ਔਰ ਸਿਰਫ ਉਹਨਾਂ ਦੇ ਜੋ ਵਰਕਰ ਹੁੰਦੇ ਨੇ ਉਹੀ ਹੁੰਦੇ ਨੇ, ਜੋ ਉਹਨਾਂ ਦੇ ਜੋ ਮੈਨੇਜਮੈਂਟ ਵਗੈਰਾ ਸਾਰਾ ਦੇਖਦੇ ਨੇ, ਸਾਫ਼ ਸਫਾਈ ਦਾ ਪ੍ਰਬੰਧ ਦੇਖਦੇ ਨੇ, ਪ੍ਰਬੰਧਕ ਹੀ ਹੁੰਦੇ ਨੇ। ਲੇਕਿਨ ਇਹ ਪਹਿਲੀ ਵਾਰ ਹੋਇਆ ਵਾ ਸਾਲ ਦੋ ਹਜ਼ਾਰ ਸਤਾਰਾਂ ਤੋਂ ਬਾਅਦ, ਜਦੋਂ ਤੁਹਾਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਜ਼ਬਰਦਸਤ ਹੰਗਾਮਾ ਵੀ ਹੋਇਆ ਸੀ ਜਦੋਂ ਸਜ਼ਾ ਸੁਣਾਈ ਗਈ ਸੀ, ਤਾਂ ਉਸ ਤੋਂ ਬਾਅਦ ਪਹਿਲੀ ਵਾਰ ਹੈ ਕਿ RamRahim ਸਿਰਸਾ ਡੇਰਾ ਦੇ ਵਿੱਚ ਆਏ ਨੇ ਤੇ ਸਾਫ਼ ਤਰੀਕੇ ਨਾਲ ਅਨੁਯਾਈਆਂ ਨੂੰ ਕਹਿ ਦਿੱਤਾ ਹੈ ਕਿ ਤੁਸੀਂ ਸਿਰਸਾ ਡੇਰੇ ਦੇ ਅੰਦਰ ਨਹੀਂ ਆਣਾ, ਜਿਸ ਨੇ ਵੀ ਪ੍ਰਵਚਨ ਸੁਣਿਆ ਉਹ ਆਨਲਾਈਨ ਹੀ ਸੁਣ ਸਕਦੇ ਨੇ। ਲੇਕਿਨ ਸਮਰਥਕ ਪਹੁੰਚੇ ਔਰ ਬਾਹਰ ਆਤਿਸ਼ਬਾਜ਼ੀ ਕੀਤੀ, ਪਟਾਕੇ ਚਲਾਏ ਨੇ।